ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਪਿੰਡ ਸਮਰਾਟ 2 ਦੇ ਵਿੱਚ ਵੀ ਹਰ ਕਾਸਟ ਦੇ ਸਰਪੰਚ ਜਿਹੜੇ ਹਨ ਬਣ ਚੁੱਕੇ ਸੀ ਜਾਟ ਵੀ ਮਲਵੀ ਸਿੰਘ ਵੀ ਤਿੰਨ ਕਾਸਟਾਂ ਜਿਆਦਾ ਮਤਲਬ ਸਾਡੇ ਹੈਗੇ ਨਹੀਂ ਜਾਟ ਤੇ ਆਪਣੇ ਰੰਗਰੇਟਾ ਜੀ ਤੇ ਤੀਸੀ ਮਤਲਬ ਸਾਡੀ ਜਿਹੜੀ ਸੀ ਭਗਤ ਨੇ ਸਾਡੇ ਪਿੰਡ ਵਿੱਚ ਦੋਨੇ ਪਾਰਟੀਆਂ ਬੰਦੇ ਰਹੇ ਨੇ ਸਾਡੇ ਪਕਟਾ ਦਾ ਅਜ ਤੱਕ ਕੋਈ ਜਿਹੜਾ ਸਰਪੰਚ ਨਹੀਂ ਸੀ ਬਣਿਆ ਵੀਰਪੰਚ ਭਗਤੀ ਹੁੰਦੇ ਆ ਉਹਦੇ ਵਿੱਚ ਅਸੀਂ ਸਾਰੇ ਨੇ ਨਗਰ ਨੇ ਮਤਲਬ ਸੋਚਿਆ ਕਿ ਕਿਉਂ ਨਾ ਮਤਲਬ ਯੰਗ ਮੁੰਡਾ ਨੌਜਵਾਨ ਚੰਗੀ ਸੋਚ ਵਿਚਾਰ ਵਾਲਾ ਜਿਹੜਾ ਬਣਾਇਆ ਜਾਏ ਉਹ ਸਾਰਿਆਂ ਦੀ ਅੱਖ ਮੁੜ ਕੇ ਜਿਹੜੀ ਹੈ ਸਰਨਜੀਤ ਸਿੰਘ ਦੇ ਉੱਤੇ ਮਤਲਬ ਗਈ ਕਿ ਇਹਨੂੰ ਜਿਹੜਾ ਸਰਪੰਚ ਬਣਾਇਆ ਜਾਏ ਜਿਹੜੇ ਪਹਿਲੇ ਵੀ ਮਤਲਬ ਆਮ ਆਦਮੀ ਪਾਰਟੀ ਦੇ ਚੱਲ ਰਹੇ ਸੀ ਜਿਹੜੇ ਨੌਜਵਾਨ ਵਈ ਉਹਨਾਂ ਦੀ ਸਹਿਮਤੀ ਨਾਲ ਸਾਰਿਆਂ ਦੀ ਸਹਿਮਤੀ ਨਾਲ ਛਨਜੀਤ ਨੂੰ ਆਹੀ ਚਲਸੀ ਚੋਣ ਕੀਤੀ ਔਰ ਚੋਣ ਕਰਕੇ ਪਿਸਰਾ ਗੁਰਦੀਪ ਸਿੰਘ ਦਾਵਾ ਸਾਹਿਬ ਜੀ ਦੇ ਪਾਸ ਗਏ ਸਾਰੇ ਪਿੰਡ ਵਾਲੇ ਜਾ ਕੇ ਉੱਥੇ ਆਪਣੇ ਵਿਚਾਰ ਦੱਸੇ ਕਿ ਸਾਨੂੰ ਇਹ ਜਿਹੜਾ ਸਰਪੰਚ ਸਾਡੇ ਪਿੰਡ ਦਾ ਵਿਕਾਸ ਕਰ ਸਕਦਾ ਜਿਹੜਾ ਕਿ ਸਾਡੇ ਪਿੰਡ ਦਾ ਵਿਕਾਸ ਕਈ ਹੱਦਾਂ ਤੱਕ ਜਿਹੜਾ ਬਹੁਤ ਗਰਾਉਟ ਵਾਲਿਆ ਅਸੀਂ ਹੁਣ ਆਸ ਕਰਨੇ ਆ ਕਿ ਇਹ ਨੌਜਵਾਨ ਸਰਪੰਚ ਸਰਜੀਤ ਸਿੰਘ ਪਿੰਡ ਦੀ ਆਸਾ ਉੱਤੇ ਪੂਰਾ ਉਤਰੇਗਾ ਅਸੀਂ ਨੌਜਵਾਨਾਂ ਅੱਗੇ ਵੀ ਬੇਨਤੀ ਕਰਾਂਗੇ ਕਿ ਆਪਣੇ ਆਪ ਨੂੰ ਸੁਧਾਰੋ ਤੇ ਜਿਹੜੇ ਮਤਲਬ ਇਸ ਚੀਜ਼ ਦਾ ਨਸ਼ਾ ਛੱਡ ਕੇ ਤੇ ਸਰਪੰਚ ਸਾਹਿਬ ਦਾ ਸਾਥ ਦਿਈਏ ਸਾਰੇ ਰਲ ਕੇ ਬਹੁਤ ਹੀ ਪਰਿਵਾਰ ਇਮਾਨਦਾਰ ਆ ਇਹਨਾਂ ਦੇ ਵੱਡੇ ਭਾਈਸਾਲ ਸਾਡੇ ਗੁਰਦੁਆਰਾ ਸਾਹਿਬ ਦੇ ਗਰੰਟੀਨੇ ਪਿਤਾ ਇਹਨਾਂ ਦਾ ਜਿਹੜਾ ਵਾ ਸਾਬ ਬਸਰ ਸਿੰਘ ਉਹ ਵੀ ਪੋਸਟਮੈਨ ਬਹੁਤ ਸੋਹਣਾ ਪਰਿਵਾਰ ਸੀ ਇਹ ਚੀਜ਼ ਨੂੰ ਵੇਚਦੇ ਸਾਰਿਆਂ ਨੇ ਇਹਨਾਂ ਦੀ ਇਮਾਨਦਾਰੀ ਨੂੰ ਵੇਚਿਆ ਇਹਨਾਂ ਨੂੰ ਸਿਲੈਕਟ ਕੀਤਾ ਹੈ ਇਹਨਾਂ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਂਚਿਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਨਗਰ ਦਾ ਬਤੀ ਧੰਨਵਾਦੀ ਹਾਂ ਜਨਾਨਾ ਮੇਰੇ ਸੁਪੁੱਤਰ ਸਰਜੀਤ ਸਿੰਘ ਨੂੰ ਸਰਪੰਚ ਥਾਪਿਆ ਗਿਆ। ਬਾਕੀ ਅਸੀਂ ਤਿੰਨੇ ਪਿਓ ਪੁੱਤਾਂ ਨੇ ਕਦੀ ਪਿੰਡ 'ਚ ਕਦੀ ਮਾੜੀ ਗੱਲ ਕੋਈ ਕਿਸ ਤਰ੍ਹਾਂ ਦੀ ਵੀ ਨਹੀਂ ਹੋਂਦੀ ਸੀ ਕੋਈ ਵੀ ਤੇ ਨਾ ਆਹ ਕੀਤੀ ਆ ਤੇ ਇਹੋ ਹੀ ਮੁੱਦੇ ਨੂੰ ਚੁਣ ਕੇ ਸਾਡੇ ਪੁੱਤਰ ਨੂੰ ਸਰਪੰਚ ਬਣਾਇਆ ਗਿਆ ਏ ਤੇ ਜਿਹੜੀ ਪੰਚਾਇਤ ਆ ਉਹ ਵੀ ਸਾਰੀ ਬਹੁਤ ਵਧੀਆ ਇੱਕ ਜੁੱਟ ਹੋ ਕੇ ਸਾਰੇ ਕੰਮ ਕਰਨਗੇ ਕੰਮ ਵੀ ਵਧੀਆ ਕਰਨਗੇ ਕਰਨ ਦੇਣਤੀ ਆ ਵੀ ਸਾਰੇ ਰਲ ਮਿਲ ਕੇ ਕੋਈ ਦੂਜੇ ਪਾਰਟ ਕਿਸੇ ਨਾਲ ਨਹੀਂ ਕੋਈ ਆ ਕਾਂਗਰਸੀ ਆ ਅਕਾਲੀ ਆ ਕੰਮ ਹਰ ਇੱਕ ਦੇ ਹੋਣਗੇ ਅਸੀਂ ਨਾਲ ਆ ਸਰਦਾਰ ਮੋਹਨ ਸਿੰਘ ਜੀ ਨਾਲ ਦੇ ਸਾਡੇ ਮੈਂਬਰ ਪੰਚਾਇਤ ਸਭ ਨਾਲ ਨੇ ਤੇ ਸਭਨਾਂ ਨੂੰ ਬੇਨਤੀ ਹੈ ਕਿ ਬੱਚੇ ਨੂੰ ਕੋਈ ਹੋਂ ਨੀ ਆਉਣ ਦੇਣੀ ਤੇ ਬਿਲਕੁਲ ਨਾਲ ਸਹਿਮਤ ਹੋ ਗਏ ਜਿਹੜੇ ਕੰਮ ਕਰ ਰਹੇ ਨੇ ਸਾਰੇ ਇਕੱਤਰ ਹੋ ਕੇ ਕਰਨਗੇ ਜੀ ਸਮੂਹ ਨਗਰ ਨੇ ਸਹਿਯੋਗ ਕੀਤਾ ਕਿ ਸਾਡੇ ਐਸ ਸੀ ਸੀਟ ਸੀ ਤੇ ਸਾਡਾ ਚਲੋ ਸਾਰੇ ਨਗਰ ਨਾਲ ਬਹੁਤ ਮਾਣ ਸਤਿਕਾਰ ਪਿਆਰ ਬੜਾ ਵਧੀਆ ਬਣਿਆ ਸਮੂਹ ਨਗਰ ਨੇ ਹੀ ਫੈਸਲਾ ਕੀਤਾ ਕਿ ਆਪਾਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਣਾ ਤੁਹਾਨੂੰ ਤੇ ਅੱਜ ਤੱਕ ਜਿੰਨੇ ਵੀ ਸਰਪੰਚ ਬਣੇ ਸਭ ਤੋਂ ਛੋਟੀ ਉਮਰ ਦਾ ਦਾਸ ਨੂੰ ਸੇਵਾ ਦਿੱਤੀ ਹੈ ਮੈਂ ਪੂਰੀ ਆਪਣੀ ਇਮਾਨਦਾਰੀ ਤਾਂ ਦੇ ਹੀ ਨਾਲ ਲਵਾਵਾਂਗਾ ਸਮੂਹ ਨਗਰ ਨੂੰ ਇੱਕਜੁੱਟ ਹੋ ਕੇ ਰਹਿਣ ਦੀ ਫੀਲ ਕਰਾਂਗਾ ਤੇ ਮੇਰਾ ਸਾਰਦੈਣ ਕਿ ਆਪਾਂ ਪੂਰੇ ਪਿੰਡ ਦਾ ਵਿਕਾਸ ਕਰਾਂਗੇ ਪਹਿਲਾਂ ਤੇ ਪਿੰਡ ਦਾ ਵਿਕਾਸ ਦਾ ਹੈ ਕਿ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਗਲੀਆਂ ਨਾਲੀਆਂ ਨਾ ਅੱਜ ਤੱਕ ਜਿੰਨੇ ਵੀ ਸਰਪੰਚ ਬਣੇ ਇਹਨਾਂ ਦਾ ਹੀ ਨਹੀਂ ਹੱਲ ਹੋ ਸਕਿਆ ਜੋ ਦੇ ਸ 1947 ਤੋਂ ਆਜ਼ਾਦ ਹੋਇਆ ਅੱਜ ਤੱਕ ਨਾਲੀਆਂ ਗਲੀਆਂ ਨਾਲੀਆਂ ਦਾ ਹੀ ਨਹੀਂ ਹੱਲ ਹੋਇਆ ਸਭ ਤੋਂ ਪਹਿਲਾਂ ਤੇ ਆਪਾਂ ਗਲੀਆਂ ਦਾ ਹੀ ਵਿਕਾਸ ਕਰਨਾ ਗਲੀਆਂ ਦਾ ਔਰ ਪਾਣੀ ਦਾ ਨਿਕਾਸ ਹੋ ਗਿਆ ਤੇ ਸਾਰਾ ਪਿੰਡ ਸਾਡਾ ਸਾਫ਼ ਸੁਥਰਾ ਆ ਜਾਂਦਾ ਸ਼ਰਬ ਸੰਤੀ ਸਾਡੇ ਜੀ ਐਸ ਸੀ ਸੀਟ ਆ ਗਈ ਸੀ ਤੇ ਵੈਸੇ ਤੇ ਸਾਡੇ ਚਾਚਾ ਜੀ ਨੇ ਇਹ ਸਾਡੇ ਸਰਪੰਚ ਸਾਹਿਬ ਤੇ ਫਿਰ ਜਦੋਂ ਐਸ ਸੀ ਸੀਟ ਆ ਗਈ ਤੇ ਇਹਨਾਂ ਨੇ ਵੀ ਸਾਰੇ ਪੰਚਾਇਤ ਨੇ ਫੈਸਲਾ ਕੀਤਾ ਕਿ ਆਪਾਂ ਪੂਰੇ ਨਗਰ ਨੇ ਫੈਸਲਾ ਕੀਤਾ ਕਿ ਆਪਾਂ ਸ਼ਰਨਜੀਤ ਸਿੰਘ ਤੁਹਾਨੂੰ ਹੀ ਸਰਪੰਚ ਬਣਾਉਣਾ ਤੋਂ ਬਾਅਦ ਫਿਰ ਕਹਿੰਦੇ ਆ ਜੀ ਚਲੋ ਚੱਲੀਏ ਗੁਰਦੀਪ ਸਿੰਘ ਰੰਧਾਵਾ ਸਾਹਿਬ ਕੋ ਉਹਨਾਂ ਨੇ ਵੀ ਪੁੱਛਿਆ ਸਾਰਿਆਂ ਨੂੰ ਵੀ ਠੀਕ ਹੈ ਤੁਸੀਂ ਸਹਿਮਤ ਹੋ ਨਾਲ ਉਹਨਾਂ ਨੇ ਪੂਰਾ ਨਗਰ ਨਹੀਂ ਗਿਆ ਕਿ ਅਸੀਂ ਸਹਿਮਤ ਆ ਸਾਡੇ ਨਾਲ ਤੁਸੀਂ 25 ਜਣੇ ਅਸੀਂ ਗਏ ਜੀ ਸਾਰੇ ਨਗਰ ਦੇ ਮੋਤਵੇਰ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਇਹਦੇ ਨਾਲ ਜੀ ਸਹਿਮਤ ਆ ਤਾਂ ਉਹਨਾਂ ਨੇ ਫਿਰ ਕਹਿੰਦੇ ਕਿ ਆਜੋ ਤੁਹਾਡੀ ਜਿਵੇਂ ਕਰੀ ਲਾਤੀ ਜੀ ਮੈਂਬਰ 7 ਸਤਿ ਉਹਨਾਂ ਦੀ ਹੋਈ ਕਿਹੜੀ ਹੋਣੀ ਨਹੀਂ ਹੋ ਗਈ ਆ ਜੀ ਹੋ ਗਈ ਹੋ ਗਈ ਆੜਾੜੇ ਪ੍ਰਧਾਨ ਪਿੰਡ ਦੇ ਸੱਤ ਪੰਜ ਜਿਹੜੇ ਸਰਪੰਚ ਨਾ ਹਾਂਜੀ ਉਹ ਕਿਹੜੇ ਕਿਹੜੇ ਨੇ ਉਹ ਬਾਕੀ ਉਹਨਾਂ ਦੀ ਏਰੀਆ ਆਪਾਂ ਲਿਸਟ ਫਾਈਨਲ ਕਰਨੀ ਨਾਮਿਨੇਸ਼ਨ ਕਰਨੇ ਆ ਲੇਕਿਨ ਕਿਉਂ ਲੇ ਗਏ ਹੋ ਕਿ ਸਾਰੇ ਸਾਰੇ ਕਿਉਂਕਿ ਸਾਡੇ ਸਾਰਾ ਨਗਰ ਹੀ ਨਾਲ ਆ ਸਾਡੇ ਬਾਕੀ ਆਪਾਂ ਉਹਨਾਂ ਦੇ ਵਿੱਚ ਹੋ ਜੇ ਕਰ ਦੇਣਾ ਉਹਨਾਂ ਦਾ ਡਿਸਾਈਡ ਹਾਂਜੀ ਇਹ ਪਿੰਡ ਦੀ ਪਛਾਤ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਇੱਥੋਂ ਤੱਕ ਪਛਾਇਆ ਹੈ ਤੇ ਬਹੁਤ ਵਧੀਆ ਨਾਲ ਸਾਫ ਦੇਣ ਤੇ ਬੱਚਾ ਵੀ ਵਧੀਆ ਰਹੇ ਬਹੁਤ ਚਾਏ ਮੈਨੂੰ ਚਾਏ ਨਾ ਨਹੀਂ ਕਦੀ ਗਿਆ ਲਖਿਆਲ ਇਹੀ ਇੱਥੋਂ ਤੱਕ ਪਹੁੰਚਾਂਗੇ ਬਾਕੀ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹਨਾਂ ਦੇ ਪਿੰਡ ਦੇ ਸਹਿਯੋਗ ਨਾਲ ਹੀ ਇੱਥੋਂ ਤੱਕਰ ਪਹੁੰਚੇ ਆ